ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਖੰਨੇ ਵਿੱਚ ਕਵਰੇਜ ਕਰਨ ਲਈ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ, ਤੁਹਾਡਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ। ਮੈਂ ਸਭ ਤੋਂ ਵੱਡਾ ਧੰਨਵਾਦੀ ਹਾਂ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਔਰ ਪਹਿਲੀ ਵਾਰ ਹਿਸਟਰੀ 'ਚ ਹੋਣ ਜਾ ਰਿਹਾ ਹੈ ਕਿ ਸਾਡੇ ਸ਼ਹਿਰ ਖੰਨਾ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰਤਾਂ ਲਈ ਰੁਜ਼ਗਾਰ ਅਤੇ ਸਿਹਤ ਕੈਂਪ ਲਗਾਇਆ ਗਿਆ। ਇਹਦੇ ਵਿੱਚ ਲਗਭਗ ਜਿਹੜੀ ਪ੍ਰਾਈਵੇਟ ਪਲੱਸ ਜਿਹੜੀਆਂ ਜਿਵੇਂ LIC ਵਰਗੀਆਂ ਸਾਡੀਆਂ ਇੰਸ਼ੋਰੈਂਸ ਕੰਪਨੀਜ਼ ਨੇ, ਉਹਨਾਂ ਨੇ ਆਪਣੇ ਉਰੇ ਆ ਕੇ ਸਟਾਲਸ ਲਗਾਏ ਨੇ, ਜਿਹਦੇ ਵਿੱਚ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ ਜਿਸ ਕਿਸਮ ਦੇ ਵੀ ਉਹਨਾਂ 'ਚ ਹੁਨਰ ਹੋਊਗਾ, ਉਸ ਤਰੀਕੇ ਦਾ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਇਆ ਜਾਊਗਾ। ਔਰ ਅੱਜ ਅੱਜ ਦੇ ਵਿੱਚ ਲਗਭਗ ਲਗਭਗ 50 ਦੇ ਕਰੀਬ ਸਾਡੀਆਂ ਜਿਹੜੀਆਂ ਭੈਣਾਂ ਨੇ, ਉਹਨਾਂ ਨੂੰ ਰੁਜ਼ਗਾਰ ਦੇ ਜਿਹੜੇ ਆਫਰ ਲੈਟਰਸ ਨੇ, ਜੋਬ ਲੈਟਰਸ ਨੇ, ਉਹ ਦਿੱਤੀਆਂ ਜਾਣਗੀਆਂ। ਔਰ ਇਹ ਸਿਰਫ ਸ਼ੁਰੂਆਤ ਹੈ ਸਿਰਫ, ਤੇ ਇਸ ਤਰ੍ਹਾਂ ਨਾਲ ਅਸੀਂ ਇਹ ਹੋਰ ਡਿਸਟ੍ਰਿਕਟ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਹੋਰ ਜਗ੍ਹਾ ਤੇ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਕੈਂਪ ਹੈ ਉਹ ਲਗਾਉਂਦੇ ਜਾ ਰਹੇ ਹਾਂ। ਸੋ ਅੱਜ ਦੇ ਇਹਦੇ ਵਿੱਚ ਜਿਹੜੀਆਂ ਸਾਡੀਆਂ ਮਾਤਾਵਾਂ ਤੇ ਭੈਣਾਂ ਨੇ ਆਪਣੀ ਹੈਲਥ ਦਾ ਵੀ ਚੈੱਕਅਪ ਕਰਾਉਣਾ, ਆਪਣੀ ਸਿਹਤ ਦਾ ਵੀ ਚੈੱਕਅਪ ਕਰਾਉਣਾ, ਉਹਦੇ ਲਈ ਪ੍ਰੋਪਰ ਡਾਕਟਰਸ ਦੀ ਟੀਮ ਹੈ ਜਿਹੜੀ ਆਈ ਬੈਠੀ ਹੈ। ਹਰ ਤਰ੍ਹਾਂ ਦੀ ਚੈੱਕਅਪ ਹੈ ਜਿਹੜਾ ਉਹ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ, ਜਾਣੀ ਕਿ ਉਰੇ ਸਿਹਤ ਸੰਬੰਧੀ ਜਿਹੜੀਆਂ ਉਹਨਾਂ ਨੂੰ ਜ਼ਰੂਰਤਾਂ ਹੁੰਦੀਆਂ, ਉਹਦੇ ਸੰਬੰਧ ਦੇ ਵਿੱਚ ਕੀਤਾ ਜਾਊਗਾ। ਔਰ ਇਸ ਦੇ ਵਿੱਚ ਜਿਹੜਾ ਸਾਡਾ ਬਾਲ ਵਿਕਾਸ ਤੇ ਸਾਡਾ ਭਲਾਈ ਡਿਪਾਰਟਮੈਂਟ ਹੈ, ਉਹਦੇ ਵਿੱਚ ਕਈ ਤਰ੍ਹਾਂ ਦੀਆਂ, ਜਿਵੇਂ ਕਿ ਸਖੀ ਵਨ ਸਟਾਪ ਸੈਂਟਰ ਦਾ ਇੱਕ ਸਟਾਲ ਲੱਗਿਆ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਪੰਜ ਤਰ੍ਹਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਖਾਸ ਤੌਰ ਤੇ ਲੇਡੀਜ਼ ਦੇ ਲਈ ਉਹ ਦਿੱਤੀਆਂ ਗਈਆਂ, ਜਿਹਦੇ ਵਿੱਚ ਉਹ ਪੁਲਿਸ ਦੀ ਸਹਾਇਤਾ ਲੈ ਸਕਦੀਆਂ, ਇਸ ਦੇ ਥਰੂ ਮੈਡੀਕਲ ਦੀ ਸਹਾਇਤਾ ਲੈ ਸਕਦੀਆਂ, ਲੀਗਲ ਸਹਾਇਤਾ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਚਾਹੀਦੀ ਹੈ ਉਹ ਲੈ ਸਕਦੀਆਂ ਨੇ। ਤੇ ਇਹਦੇ ਨਾਲ ਅਸਥਾਈ ਆਸਰਾ, ਜੇ ਉਹਨਾਂ ਨੂੰ ਕੋਈ ਲੱਗਦਾ ਕਿ ਸਾਨੂੰ ਕੋਈ ਤੰਗੀ ਪਰੇਸ਼ਾਨੀ ਆ, ਅਸੀਂ ਕਿਤੇ ਅਸਥਾਈ ਤੌਰ ਤੇ ਜਾ ਕੇ ਕੁਛ ਦੇਰ ਲਈ ਰਹਿਣਾ ਚਾਹੁੰਦੀਆਂ, ਤਾਂ ਜੋ ਕਿਸੇ ਤਰੀਕੇ ਨਾਲ ਮੀਡੀਏਸ਼ਨ ਕਰਕੇ ਉਹਨਾਂ ਦਾ ਜੇ ਕੋਈ ਤਕਰਾਰ ਹੈ ਉਹ ਠੀਕ ਕੀਤਾ ਜਾ ਸਕਦਾ, ਤਾਂ ਅਸਥਾਈ ਆਸਰਾ ਵੀ ਦਿੱਤਾ ਜਾਂਦਾ ਹੈ ਤੇ ਕਾਉਂਸਲਿੰਗ ਦੀ ਸਹਾਇਤਾ ਵੀ ਦਿੱਤੀ ਜਾਂਦੀ ਹੈ। ਇਸ ਡਿਪਾਰਟਮੈਂਟ ਦੇ ਵਿੱਚ ਇਹ ਸਾਰੀਆਂ ਫੈਸਿਲਿਟੀਜ਼ ਮੁਹੱਈਆ ਕਰਾਉਣ ਲਈ ਅੱਗੇ ਵੀ ਜਿਹੜੀਆਂ ਉਹਨਾਂ ਨੂੰ ਫੈਸਿਲਿਟੀ ਦੇਣੀ ਆ ਉਹ ਲੇਡੀਜ਼ ਹੀ ਪ੍ਰੋਵਾਈਡ। ਸੋ ਇਸ ਗੱਲ ਲਈ ਮੈਂ ਜਿੱਥੇ ਪੰਜਾਬ ਸਰਕਾਰ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਸੋਚ ਹੈ ਭਾਰਤ ਦੇ ਪ੍ਰਤੀ ਉਹਦੀ ਮੈਂ ਸ਼ਲਾਘਾ ਕਰਦਾ। ਉੱਥੇ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹਨੂੰ ਕਹਿ ਲਓ ਵੀ ਇੱਕ ਪਿੱਠ ਥਪਥਪਾਉਣਾ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਹਦੇ ਵਿੱਚ ਜ਼ਿਲ੍ਹਾ ਪ੍ਰੋਗਰਾਮ ਅਫਸਰ ਲੁਧਿਆਣਾ ਗੁਰਮੀਤ ਸਿੰਘ ਜੀ ਮੇਰੇ ਨਾਲ ਖੜ੍ਹੇ ਨੇ, ਸੰਦੀਪ ਕੁਮਾਰ ਜੀ, ਤਹਿਸੀਲਦਾਰ ਸਾਹਿਬ ਖੰਨੇ ਦੇ, ਜ਼ਿਲ੍ਹਾ ਰੋਜ਼ਗਾਰ ਅਤੇ ਹੁਨਰ ਵਿਕਾਸ ਦੇ ਸਾਰੇ ਅਫਸਰ ਸਾਡੇ ਸਾਹਿਬਾਨ, ਸਮੂਹ CDPOs ਜਿਹੜੇ ਪੂਰੇ ਜ਼ਿਲ੍ਹੇ ਚੋਂ ਅੱਜ ਸਾਡੇ CDPOs ਉਰੇ ਪਹੁੰਚੇ ਨੇ ਉਹਨਾਂ ਦਾ, ਤੇ ਵੱਖ-ਵੱਖ ਕਾਲਜਾਂ ਤੋਂ ਆਏ ਸਾਰੇ ਸਾਡੇ ਵਿਦਿਆਰਥੀ ਬੱਚੇ ਬੱਚੀਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਉਰੇ ਪਹੁੰਚਣ ਤੇ ਸਵਾਗਤ ਕਰਦਾ, ਉੱਥੇ ਧੰਨਵਾਦ ਵੀ ਕਰਦਾ ਕਿ ਇਸ ਉਪਰਾਲੇ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਜਾਣੀ ਕਿ ਭੈਣਾਂ ਨੂੰ ਜਿੱਥੇ ਰੋਜ਼ਗਾਰ ਮਿਲੂਗਾ ਔਰ ਸਾਡੀਆਂ ਮਾਵਾਂ ਨੂੰ ਸਿਹਤ ਦੀਆਂ ਸਹੂਲਤਾਂ ਮਿਲਣਗੀਆਂ। ਬਹੁਤ ਬਹੁਤ ਧੰਨਵਾਦ।